ਤੇ ਮੈਂ ਬੇਨਤੀ ਕਰਨਾ ਚਾਹੂੰਗਾ ਭਾਈ ਦਲਜੀਤ ਭਾਈ ਤੱਕ ਅਗਰ ਇਹ ਵੀਡੀਓ ਪਹੁੰਚ ਸਕਦੀ ਹੈ ਤਾਂ ਜ਼ਰੂਰ ਪਹੁੰਚਾਓ, ਤੇ ਭਾਜੀ ਨੂੰ ਅਪੀਲ ਹੈ, ਭਾਜੀ ਜ਼ਰੂਰ ਇੱਕ ਵਾਰੀ ਇਹਨਾਂ ਨੂੰ ਮਿਲੋ। Thank you. ਸਤਿ ਸ਼੍ਰੀ ਅਕਾਲ ਜੀ। ਇਹ ਸਾਡੇ ਕੋਲ ਭੈਣ ਹਰਮੀਤ ਕੌਰ ਜੀ ਦਿੱਲੀਓਂ ਆਏ ਨੇ। ਜਿਵੇਂ ਤੁਸੀਂ ਸਾਰੇ ਜਾਣਦੇ ਹੀ ਹੋ, ਸਾਡੀ ਟੀਮ ਜਿਹੜੀ ਇੱਥੇ ਬੈਠਦੀ ਹੈ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਮਾਲਕ ਸਾਡੇ ਕੋਲ ਸੇਵਾ ਲੈਂਦੇ ਨੇ। ਤੇ ਇਹ ਭੈਣ ਜਦੋਂ ਤੋਂ ਆ ਕੇ ਸਾਡੇ ਕੋਲ ਬੈਠੇ ਨੇ, ਮੈਂ ਸਮਝ ਨਹੀਂ ਪਾ ਰਿਹਾ ਕਿ ਇਹ ਭੈਣ ਕਿਸ ਸੋਚ ਤੇ ਕਿਸ ਉਮੀਦ ਨਾਲ ਸਾਡੇ ਕੋਲ ਆਏ ਨੇ। ਮੈਂ ਕੋਸ਼ਿਸ਼ ਕਰ ਰਿਹਾ ਸਮਝਣ ਦੀ, but I am failed to understand. ਪਰ ਮੈਨੂੰ ਭੈਣ ਕਹਿੰਦੀ ਕਿ ਅਗਰ ਮੇਰੀ ਹੈਲਪ ਕਰ ਸਕਦੇ ਤਾਂ ਮੈਨੂੰ ਦਲਜੀਤ ਨਾਲ ਮਿਲਵਾ ਦਿਓ। ਤਾਂ ਦਲਜੀਤ ਭਾਜੀ ਤੱਕ ਤਾਂ ਮੇਰਾ ਡਾਇਰੈਕਟ ਅਪਰੋਚ ਹੈ ਨਹੀਂ, ਬਟ ਥਰੂ ਸੋਸ਼ਲ ਮੀਡੀਆ ਮੈਂ ਰਿਕੁਐਸਟ ਕਰਨਾ ਚਾਹੂੰਗਾ ਉਹਨਾਂ ਦੀ ਟੀਮ ਨੂੰ, ਦਲਜੀਤ ਭਾਜੀ ਨੂੰ, ਕਿ ਤੁਸੀਂ ਪਲੀਜ਼ ਇਸ ਭੈਣ ਨੂੰ ਮਿਲ ਲਓ। ਕਿਉਂ ਮਿਲਣਾ ਚਾਹੁੰਦੇ ਹੋ ਦਲਜੀਤ ਭਾਜੀ ਨੂੰ? ਇਫ ਦਲਜੀਤ ਭਾਜੀ
15 ਸਾਲ ਹੋ ਗਏ ਫੋਲੋ ਕਰਦੇ ਹਾਂ।
ਨੂੰ।
ਜਦੋਂ ਤੋਂ ਉਹਦੀ ਸਾਂਝ ਫਾਊਂਡੇਸ਼ਨ ਚਾਲੂ ਹੋਈ ਸੀ, ਮੈਂ ਆਪਣੇ ਘਰੇ ਕਰਤੀ ਸੀ। 15 ਸਾਲ ਤੋਂ ਮੈਂ ਦੇ ਰਹੀ ਹਾਂ ਸਭ ਨੂੰ, ਨੀਡੀ ਪੀਪਲਸ ਨੂੰ। ਮੈਂ ਹਰ ਬੰਦੇ ਨੂੰ ਗਿਫਟ ਦਿੰਦੀ ਹਾਂ ਨੀਡੀ ਪੀਪਲ ਲਈ, ਸਭ ਨੂੰ ਹੀ।
ਵਾਹ, ਅੱਜ ਤੁਸੀਂ ਸਾਡੇ ਪੇਸ਼ੈਂਟਸ ਨੂੰ ਵੀ ਗਿਫਟ।
ਹੁਣ ਤੁਸੀਂ ਵੀ ਮੇਰੇ ਅੱਗੇ ਬੈਠੇ ਹੋ ਤੇ ਮੈਂ ਸੋਚ ਰਹੀ ਹਾਂ ਕਿ ਕੀ ਦੇਣਾ ਹੈ।
ਹਾਂ, ਨਹੀਂ ਨਹੀਂ, ਮੈਨੂੰ ਅਸੀਸਾਂ ਦਿਓ। ਮੈਨੂੰ ਦੁਨੀਆ ਦਾ ਮੋਸਟ ਐਕਸਪੈਂਸਿਵ ਗਿਫਟ ਚਾਹੀਦਾ, ਉਹ ਹੈ ਅਸੀਸਾਂ।
ਤੁਸੀਂ ਨਾ ਸੱਚ, ਮੈਂ ਫੋਨ ਵੀ ਕੀਤਾ ਸੀ, ਸ਼ਾਇਦ ਕਿਸੇ ਨੇ ਚੁੱਕਿਆ ਹੋਣਾ ਹੈ। ਮੈਂ ਕਿਹਾ ਸੀ ਤੁਸੀਂ ਟਰੂ ਹਾਰਟ ਪਰਸਨ ਹੋ, ਕਿਸ ਨੇ ਚੁੱਕਿਆ ਸੀ ਹੁਣ ਬਤਾ ਦਿਓ।
ਕਿਸੇ ਟੀਮ ਬਹੁਤ ਵੱਡੀ ਹੈ, ਕਈ ਵਾਰ ਕਾਨਫਰੰਸ ਟਰਾਂਸਫਰ ਲੱਗ ਜਾਂਦੀ ਫੋਨ ਤੇ।
ਤੁਸੀਂ ਸੱਚੇ ਦਿਲ ਦੇ ਬੰਦੇ ਹੋ, ਮੈਨੂੰ ਪਤਾ ਹੈ ਨਾ।
ਇਹ ਤਾਂ ਨਹੀਂ ਮੈਨੂੰ ਪਤਾ ਕਿ ਮੈਂ ਕਿੱਦਾਂ ਦਾ ਬੰਦਾ, ਪਰ ਮੈਨੂੰ
ਹਾਂ, ਟੁੱਟੇ ਟੁੱਟੇ ਤੇ ਤੁਸੀਂ ਵੀ ਹੋਏ ਹੋ ਅੰਦਰੋਂ।
ਹਾਂ ਟੁੱਟੇ ਤਾਂ ਸਾਰੇ ਹੀ ਹੋਏ ਨੇ, ਪਰ ਤੁਸੀਂ ਜ਼ਿਆਦਾ ਟੁੱਟੇ ਹੋਏ ਹੋ। ਦਿੱਲੀਓਂ ਕੀ ਸੋਚ ਕੇ ਆ ਗਏ ਤੁਸੀਂ ਇਕੱਲੇ ਇੰਨੀ ਦੂਰੋਂ ਇੱਥੇ ਕਿੱਦਾਂ ਆਏ ਹੋ?
ਤੁਹਾਡੀ ਵੀ। ਮੈਂ ਤੇ ਬੰਗਲਾ ਸਾਹਿਬ ਅੰਦਰ ਮੱਥਾ ਵੀ ਟੇਕ ਆਈ, 2 ਵਜੇ ਵਾਲਾ ਉਹ ਵੀ ਇਸ਼ਨਾਨ ਵੀ ਦੇਖ ਆਈ।
ਵਾਹਿਗੁਰੂ। ਸਵੇਰੇ, ਉਸ ਤੋਂ ਬਾਅਦ ਸਿੱਧਾ ਦਿੱਲੀ ਇੱਥੇ।
ਹਾਂ, ਮੈਂ ਰੋਜ਼ ਹੀ ਸਾਰੀ ਬਾਹਰ ਹੀ ਹੁੰਦੀ ਹਾਂ, ਘਰੇ ਲਾਈਟ ਤੇ ਹੈਗੀ ਨਹੀਂ।
ਕਦੋਂ ਤੋਂ ਲਾਈਟ ਹੈ ਨਹੀਂ?
ਗੱਦੇ ਤੇ ਵੀ ਕੀੜੇ ਪੈ ਚੁੱਕੇ ਨੇ।
ਵਾਹਿਗੁਰੂ। ਪਾਣੀ ਦਿਓ ਬੇਟਾ।
ਕੋਈ ਨਹੀਂ ਹੈਗਾ ਰਿਹਾ।
ਹੁਣ ਤੁਹਾਡਾ ਕੀ ਕਰੀਏ ਅੱਗੇ, ਤੁਹਾਡੀ ਕੀ ਮਦਦ ਕਰੀਏ? ਐਕਚੁਅਲੀ ਭੈਣ ਮੈਨੂੰ ਆਪ ਹੀ ਨਹੀਂ ਦੱਸ ਪਾ ਰਹੀ ਕਿ ਮੈਂ ਕੀ ਮਦਦ ਕਰਾਂ ਮੈਡੀਕਲੀ।
ਬਤਾ ਤੇ ਦਿੱਤਾ ਮੈਂ ਤੁਹਾਨੂੰ, ਬਸ ਉਸ ਤੋਂ ਵੱਡਾ ਮੇਰੇ ਲਈ ਕੁਛ ਨਹੀਂ।
ਦਲਜੀਤ ਨੂੰ ਮਿਲਣਾ ਬਸ।
ਹਾਂ,
ਚਲੋ ਮੈਂ ਕੋਸ਼ਿਸ਼ ਕਰੂੰਗਾ ਭੈਣੇ ਕਿ ਦਲਜੀਤ ਨੂੰ ਮੈਂ ਤੁਹਾਨੂੰ ਮਿਲਵਾ ਸਕਾਂ। ਜੇ ਦਲਜੀਤ ਨੂੰ ਨਹੀਂ ਮਿਲ ਹੁੰਦਾ, ਉਸ ਤੋਂ ਇਲਾਵਾ ਮੈਂ ਤੁਹਾਡੇ ਹੋਰ ਕੀ ਸੇਵਾ ਕਰਾਂ?
ਇੱਥੇ ਸੇਵਾ ਦੇ ਦਿਓ ਕੋਈ।
ਇੱਥੇ ਤਾਂ ਸੇਵਾ ਹੀ ਸੇਵਾ ਭੈਣੇ, ਇੱਥੇ ਤਾਂ ਸਗੋਂ ਕਿ ਹਸਪੀਟਲ ਬਣ ਰਿਹਾ ਹੁਣ, ਉੱਥੇ ਵੀ ਤੁਹਾਡੀ ਲੋੜ ਹੈ। ਤੇ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਰਲ ਮਿਲ ਕੇ, ਚਲੋ ਜਿੰਨਾ ਵੀ ਕਰ ਸਕੇ।
ਮੈਨੂੰ ਆਪਣੇ ਤੇ ਜ਼ਿਆਦਾ ਦੂਜੇ ਨੂੰ ਦੇ ਕੇ ਖੁਸ਼ੀ ਦੇ, ਮਤਲਬ ਉਹਦੇ ਚਿਹਰੇ ਤੇ ਖੁਸ਼ੀ ਦੇ ਕੇ ਖੁਸ਼ੀ ਹੁੰਦੀ ਹੈ।
ਵਾਹਿਗੁਰੂ। ਵੈਰੀ ਵੀ ਘੱਟ ਲੋਕਾਂ ਨੂੰ ਹੁੰਦੀ ਹੈ। ਨਹੀਂ ਨਹੀਂ, ਕੋਈ ਗੱਲ ਨਹੀਂ ਭੈਣੇ, ਅਸੀਂ
ਡੋਗੀ ਨੂੰ ਖਿਲਾ ਦੋ, ਬੇਜ਼ੁਬਾਨਾਂ ਨੂੰ, ਗਾਏ ਨੂੰ, ਮਤਲਬ ਇਨ ਚੀਜ਼ੋਂ ਮੇਂ ਖੁਸ਼ੀ ਮਿਲਤੀ ਹੈ। ਵੱਡੀ ਵੱਡੀ ਚੀਜ਼ਾਂ ਦੀ ਖੁਸ਼ੀ ਨਹੀਂ ਹੁੰਦੀ, ਛੋਟੀ ਛੋਟੀ ਚੀਜ਼ਾਂ ਦੀ ਖੁਸ਼ੀ ਹੁੰਦੀ ਹੈ।
ਕੋਈ ਬਿਲਕੁਲ ਸਹੀ ਗੱਲ।
ਜਿਵੇਂ ਚਾਏ ਹੋ ਗਈ, ਟੱਪਰੀ ਦੀ ਚਾਏ ਪੀ ਲਈ, ਕਾਟਨ ਕੈਂਡੀ ਖਾ ਲਈ, ਹਾਲੇ ਵੀ ਮੈਂ ਖਾਂਦੀ ਹਾਂ।
ਅੱਛਾ,